ਸਾਡੇ ਨਾਲ ਜੁੜੇ ਨੇ ਜੀ ਨਗਰ ਕੌਂਸਲ ਦੇ ਕਾਰਜਕਾਰੀ ਪ੍ਰਧਾਨ ਸੁਨੀਲ ਕੁਮਾਰ ਨੀਨੂ ਜੀ। ਪ੍ਰਧਾਨ ਜੀ, ਅੱਜ ਤੁਸੀਂ ਗਏ ਸੀਗੇ ਫਾਟਕਾਂ ਤੇ ਧਰਨੇ ਦੇ ਵਿੱਚ, ਉੱਥੇ ਤੁਸੀਂ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਇਆ ਵੀ ਤੁਹਾਡਾ ਜਲਦੀ ਮਸਲਾ ਹੱਲ ਹੋ ਜਾਊਗਾ, ਪਰ ਲੋਕਾਂ ਦੇ ਮਨਾਂ ਦੇ ਵਿੱਚ ਫਿਰ ਵੀ ਗੁੱਸਾ ਸੀਗਾ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਲੋਕਾਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਗਾ ਵੀ ਦੇਖੋ, ਅਸੀਂ ਲਗਾਤਾਰ ਲੱਗ ਰਹੇ ਹਾਂ ਹਫਤੇ ਦੇ ਦਿਨ ਰਾਤ। ਮੈਂ ਫਿਰ ਵੀ ਤੁਹਾਨੂੰ ਸਾਰਿਆਂ ਨੂੰ ਬਾਰ-ਬਾਰ ਸਾਰੇ ਪੱਤਰਕਾਰ ਸਾਹਿਬਾਨਾਂ ਨੂੰ ਵੀਡੀਓ ਪਾ ਰਿਹਾ ਗਾ ਮੈਂ ਕੰਮਾਂ ਦੀ, ਪਰ ਚਲੋ ਲੋਕਾਂ ਨੂੰ ਫਿਰ ਵੀ ਤਕਲੀਫਾਂ ਨੇ, ਨਾਰਾਜ਼ਗੀਆਂ ਨੇ। ਚਲੋ ਮੈਂ ਲੋਕਾਂ ਤੋਂ ਮਾਫੀ ਮੰਗਦਾ ਗਾ ਵੀ ਮੈਂ ਤੁਹਾਡਾ ਕੰਮ ਪਹਿਲ ਆਧਾਰ ਤੇ ਕਰਾ ਕੇ ਦਊਂਗਾ। ਤੁਸੀਂ ਗਿਲਾ ਗੁੱਸਾ ਜਿਹੜਾ ਹੈਗਾ ਗਾ ਉਹ ਛੱਡੋ, ਇਹ ਤਾਂ ਇੱਕ ਪ੍ਰਸ਼ਾਸਨਿਕ ਕੰਮ ਹੈ ਤੇ ਲੋਕ ਭਲਾਈ ਕੰਮ ਹੈ, ਅਸੀਂ ਕਰਾਂਗੇ। ਮੈਂ ਫਿਰ ਵੀ ਚਲੋ ਲੋਕਾਂ ਨੂੰ ਜਿਹੜੇ ਮਨਾਂ 'ਚ ਗੁੱਸਾ ਪਾਲੀ ਬੈਠੇ ਉਹਨਾਂ ਨੂੰ ਕੱਢੋ ਤੇ ਆਪਾਂ ਕੰਮ ਕਰੀਏ ਤੇ ਜਿਹੜੀ ਮੁਸ਼ਕਲਾਂ ਨੇ ਇਹਨੂੰ ਹੱਲ ਕਰੀਏ।
ਰੇਲਵੇ ਫਾਟਕ ਤੇ ਧਰਨਾ ਲੱਗਿਆ ਹੋਇਆ ਦੋ ਤਿੰਨ ਦਿਨ ਹੋ ਗਏ, ਉੱਥੇ ਵੀਰਨਗਰ ਮਹੱਲੇ ਦੀਆਂ ਲੇਡੀਜ਼ ਵੀ ਆ ਰਹੀਆਂ ਨੇ, ਬੱਚੇ ਬਜ਼ੁਰਗ ਸਾਰੇ ਆ ਰਹੇ ਨੇ। ਤੁਸੀਂ ਵੀਰਨਗਰ ਮਹੱਲੇ ਦਾ ਪਾਣੀ ਕੱਢਣ ਦਾ ਪ੍ਰਬੰਧ ਕੀ ਕਰ ਰਹੇ ਹੋ?
ਪਹਿਲਾਂ ਤਾਂ ਅਸੀਂ ਸਾਰੇ ਮੀਡੀਆ ਪੱਤਰਕਾਰ ਦਾ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਉਸ ਧਰਨੇ ਦੀ ਕੀ ਵੀਡੀਓ ਕਿ ਜਿਹੜੇ ਕੀ ਆ ਪਾ ਰਹੇ ਹੈ ਤੇ ਉਹਦਾ ਸਾਰੇ ਲੋਕਾਂ ਨੂੰ ਜਾਣੂ ਕਰਵਾ ਰਹੇ ਹੈ। ਪਰ ਮੈਂ ਮੀਡੀਆ ਦਾ ਜਿਹੜੇ ਜਿਹੜੇ ਮੀਡੀਆ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਪੱਖ ਨਾ ਦਿਖਾਇਆ ਜਾਵੇ, ਦੂਜਾ ਪੱਖ ਵੀ ਕੀ ਹੈ। ਜਿਹੜੇ ਮੁਲਾਜ਼ਮ ਹੈ, ਤੁਸੀਂ ਦੇਖਦੇ ਹੋ ਦਿਨ ਰਾਤ ਕੰਮ ਕਰ ਰਹੇ ਹੈ। ਇੱਕ ਹਫਤਾ ਹੋ ਗਿਆ ਸਾਨੂੰ ਪਾਣੀ ਦੇ ਵਿੱਚ ਚੱਲਦੇ ਹੋਏ ਔਰ ਕੀ ਆ ਬਰਮਾ ਲਾਉਂਦੇ ਹੋਏ, ਤੇ ਇਹਨਾਂ ਪਾਣੀ ਦੇ ਵਿੱਚ ਤੇ ਸਾ ਤੁਸੀਂ ਜੇ ਆ ਕੇ ਦੇਖੋਗੇ, ਇਸ ਪਾਣੀ ਦੇ ਵਿੱਚ ਕੀ ਆ ਸਾਡੇ ਮੁਲਾਜ਼ਮਾਂ ਦੇ ਪੈਰ ਗਲ ਗਏ ਹੈ, ਉਹਨਾਂ ਦੇ ਕੀ ਹੈ ਜ਼ਖਮ ਹੋ ਗਏ ਨੇ। ਤੇ ਕੀ ਹੈ ਇਹ ਕੀ ਹੈ ਮੁਲਾਜ਼ਮ ਦੀ ਡਿਊਟੀ ਅੱਠ ਅੱਠ ਘੰਟੇ ਹੁੰਦੀ ਹੈ, ਪਰ ਕੀ ਹੈ ਸਾਡੇ ਮੁਲਾਜ਼ਮ ਕੀ ਹੈ ਪੰਦਰਾਂ ਪੰਦਰਾਂ ਘੰਟੇ ਕੰਮ ਕਰ ਰਹੇ ਹੈ। ਜੋ ਸਾਡੇ ਮੁਲਾਜ਼ਮ ਜਿਹੜੇ ਪੰਦਰਾਂ ਪੰਦਰਾਂ ਘੰਟੇ ਇੱਕ ਜਿਹੜੇ ਕੰਮ ਕਰ ਰਹੇ ਹੈ। ਤੇ ਮੈਂ ਦੱਸਣਾ ਚਾਹੁੰਦਾ ਪੱਤਰਕਾਰ ਕੇ ਵੀਰ ਦੇ ਮਾਧਿਅਮ ਨਾਲ ਰਾ- ਰਾਹੀਂ ਕਿ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ, ਨਗਰ ਕੌਂਸਲ ਦੇ ਪ੍ਰਧਾਨ ਜੋ ਵੀ ਹੈ, ਉਹ ਤਨਦੇਹੀ ਨਾਲ ਕੰਮ ਕਰ ਰਹੇ ਹੈ। ਸਵੇਰੇ ਛੇ ਵਜੇ ਉੱਠਦੇ ਹੈ ਤੇ ਪ੍ਰਧਾਨ ਜੀ ਦੀ ਗਲੀ ਦੇ ਵਿੱਚ ਆਪ ਵੀ ਪਾਣੀ ਖੜਾ ਹੈ, ਸਾਡੀ ਗਲੀਆਂ ਦੇ ਵਿੱਚ ਵੀ ਪਾਣੀ ਖੜਾ ਹੈ ਔਰ ਬੀਨਾ ਵਾਲੇ ਵਿੱਚ ਵਾਸੀ ਵੀ ਕਹਿੰਦੇ ਵੀ ਪਾਣੀ ਖੜਾ ਹੈ। ਪਰ ਇਸ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਆ ਪਰਮਾਤਮਾ ਅੱਗੇ ਆਪਣਾ ਕੀ ਹੈ ਅਰਦਾਸ ਕਰੋ ਕਿ ਮੀਂਹ ਨਾ ਪਵੇ, ਪਰ ਇਹ ਸਾਡੀ ਮਜਬੂਰੀ ਬਣ ਚੁੱਕੀ ਹੈ। ਪਰ ਅਸੀਂ ਤਨਦੇਹੀ ਨਾਲ ਤੇ ਕੀ ਹੈ ਪ੍ਰਧਾਨ ਜੀ ਮਾਧਿਅਮ ਦੇ ਰਾਹੀਂ ਇਹ ਕੀ ਹੈ ਬ- ਬ- ਬਰਮਾ ਕੀ ਹੈ ਦਿਨ ਰਾਤ ਚੱਲ ਰਿਹਾ ਹੈ ਤੇ ਇੱਕ ਹਫ਼ਤਾ ਹੋ ਗਿਆ ਬਰਮਾ ਚੱਲਦੇ ਨੂੰ। ਸਾਡੇ ਮੁਲਾਜ਼ਮ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਿਮਾਰ ਵੀ ਹੋ ਗਏ ਨੇ, ਕਿਸੇ ਨੂੰ ਕੀ ਹੈ ਅ, ਗਰਮੀ ਲੱਗ ਗਈ, ਕਿਸੇ ਨੂੰ ਕੁਛ ਹੋ, ਕਿਉਂਕਿ ਦਿਨ ਰਾਤ ਖੜੇ ਰਹਿੰਦੇ ਆ, ਪੰਦਰਾਂ ਪੰਦਰਾਂ ਘੰਟੇ ਕੰਮ ਕਰਦੇ ਆ। ਉਹ ਇੱਕ ਇਸ ਗੱਲ ਨੂੰ ਕੀ ਹੈ ਦੇਖਦੇ ਨਹੀਂ ਕਿ ਸਾਡਾ ਕੀ ਹੈ ਡਿਊਟੀ ਦਾ ਟਾਈਮ ਹੋ ਗਿਆ ਤੇ ਕਿ ਬਾਕੀ ਅਸੀਂ ਘਰੇ ਜਾਣਾ ਹੈ, ਰੋਟੀ ਖਾਣੀ ਹੈ। ਮੈਂ ਤੁਹਾਨੂੰ ਸ- ਅਸਲੀਅਤ ਦੱਸਣਾ ਚਾਹੁੰਦਾ, ਕਈ ਵਾਰੀ ਤਾਂ ਦੁਪਹਿਰ ਦੀ ਰੋਟੀ ਵੀ ਨਹੀਂ ਖਾਂਦੇ, ਸ਼ਾਮ ਦੀ ਰੋਟੀ ਵੀ ਰਾਤ ਨੂੰ ਨੌ ਦਸ ਵਜੇ, ਬਾਰਾਂ ਵਜੇ ਰੋਟੀ ਖਾਂਦੇ ਆ। ਔਰ ਰਾਤ ਨੂੰ ਕੀ ਹੈ ਇੱਥੇ ਸਾਡੇ ਜਿਹੜੇ ਮੁਲਾਜ਼ਮ ਹੁੰਦੇ ਆ ਰਾਤ ਨੂੰ ਮੱਛਰ ਖਾਂਦੇ ਆ। ਦਿਨੇ ਕੇ ਦਿਨੇ ਕੀ ਹੈ ਰਾਤ ਦਿਨੇ ਬਰਮਾ ਚੱਲਦਾ ਹੈ। ਪਰ ਮੈਂ ਕੀ ਹੈ ਫੇਰ ਕੀ ਹੈ, ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਪੱਤਰਕਾਰਾਂ ਨੂੰ ਬੇਨਤੀ ਕਰਦਾ ਕਿ ਇਸ ਕੀ ਹੈ, ਇਹ ਪੱਖ ਕੀ ਹੈ ਇੱਕ ਤਰਫਾ ਨਹੀਂ, ਦੋਨੀ ਤਰਫਾ ਦਿਖਾਈ ਜਾਵੇ, ਕਿਉਂਕਿ ਆਪਾਂ ਦੇਖਦੇ ਆ ਮੁਲਾਜ਼ਮ ਬਹੁਤ ਜ਼ਿਆਦਾ, ਪ੍ਰਧਾਨ ਜੀ ਜਦੋਂ ਹੀ ਮੁਲਾਜ਼ਮ ਕੋਈ ਜਾਂਦਾ ਉਸ ਟਾਈਮ ਫੋਨ ਮਾਰਦੇ ਆ, ਆਜੋ ਜੀ ਆਪਾਂ ਵੀਰ ਮਹੱਲੇ ਦਾ ਪਾਣੀ ਕੱਢਣਾ, ਆਪਾਂ ਵੀਰ ਨਗਰ ਨੂੰ ਬਚਾਉਣਾ। ਪਰ ਕੀ ਹੈ, ਆਪਾਂ ਕੀ ਹੈ ਪ੍ਰਧਾਨ ਦਾ ਸ਼ੁਕਰ ਅਦਾ ਜ਼ਰੂਰ ਕਰਨਾ ਚਾਹੀਦਾ, ਜਿਹੜਾ ਕੀ ਹੈ ਮੀਡ ਆਪਣਾ ਪ੍ਰਸ਼ਾਸਨ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਜਿਹੜੇ ਕੀ ਹੈ ਇਸ ਪਾਣੀ ਵਿੱਚ ਪਾਣੀ ਕੱਢਣ ਵਿੱਚ ਕੀ ਲੱਗੇ ਹੋਏ ਹੈ ਤੇ ਕੀ ਦਿਨ ਰਾਤ ਮਿਹਨਤ ਕਰ ਰਹੇ ਹੈ। ਬਸ ਮੈਂ ਤਾਂ ਇੰਨਾ ਹੀ ਕਹਿੰਦਾ, ਜੈ ਜਨਤਾ ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਜਿਹੜੇ ਤੁਸੀਂ ਬਰਮੇ ਲਾਏ ਹੋਏ ਨੇ ਜੀ, ਟਰੈਕਟਰ ਲਾਏ ਹੋਏ ਨੇ, ਇਹ ਕਿੰਨੇ ਕੁ ਲਾਏ ਹੋਏ ਨੇ?
ਹਾਂਜੀ, ਟਰੈਕਟਰ ਘੱਟੋ ਘੱਟ ਲੱਗਿਆ ਇੱਕ ਦੋ ਤਿੰਨ ਚਾਰ ਟਰੈਕਟਰ ਲੱਗੇ ਹੋਏ ਆ ਜੀ। ਇੱਕ ਤਾਂ ਬੀਰ ਮਹੱਲੇ ਵਿੱਚ ਲੱਗਿਆ ਹੋਇਆ, ਇੱਕ ਟਿੱਕਾ ਗੈਸ ਏਜੰਸੀ ਕੋਲ ਲੱਗਿਆ ਹੋਇਆ, ਇੱਕ ਆਪਣਾ ਠੂਠਾ ਹੀ ਰੋਡ ਲੱਗਿਆ ਹੋਇਆ ਸੀ ਤੇ ਇੱਕ ਆਪਣਾ ਕੀ ਹੈ ਤਿੰਨ ਕੋਣੀਆਂ ਤੇ ਲੱਗਿਆ ਹੋਇਆ ਜੀ।
ਜਿਵੇਂ ਬਰਸਾਤ ਪਈ ਸੀ, ਅੰਡਰਬ੍ਰਿਜ ਵੀ ਭਰਿਆ ਪਿਆ ਸੀ, ਬੱਸ ਅੱਡੇ ਤੇ ਵੀ ਬਹੁਤ ਪਾਣੀ ਖੜਿਆ ਸੀ।
ਹਾਂਜੀ,
ਅੱਜ ਬੱਸ ਅੱਡਾ ਵੀ ਸਾਫ਼ ਹੈ, ਅੰਡਰਬ੍ਰਿਜ ਵੀ ਸਾਫ਼ ਹੈ, ਤੇ ਵੀਰਨਗਰ ਮਹੱਲਾ ਜਿਹੜਾ ਕਦੋਂ ਤੱਕ ਹੋ ਜਾਊਗਾ ਇਹ?
ਵੀਰ ਮਹੱਲਾ ਹੁਣ ਦੋ ਘੰਟਿਆਂ ਵਿੱਚ ਤਿੰਨ ਘੰਟੇ ਵੀ ਸਾਫ਼ ਹੋ ਜਾਊਗਾ ਪਾਣੀ। ਵੀਰ ਮਹੱਲਾ ਅਸੀਂ ਕੀ ਹੈ ਬਰਮਾ ਚੌਵੀ ਘੰਟੇ ਚਲਾ, ਸੱਤ ਦਿਨ ਹੋ ਗਏ ਚੱਲਦੇ ਨੂੰ, ਪਰ ਕਿ ਚੌਵੀ ਘੰਟੇ ਬਰਮਾ ਚਲਾ ਰਹੇ, ਦੋ ਤਿੰਨ ਘੰਟਿਆਂ ਦੇ ਵਿੱਚ ਸਾਫ਼ ਹੋ ਜਾਊਗਾ।
ਤਾਂ ਦੋਸਤੋ, ਨਗਰ ਕੌਂਸਲ ਦੇ ਕਰਮਚਾਰੀਆਂ ਨੇ ਆਪਣਾ ਪੱਖ ਰੱਖਿਆ ਵੀ ਮੀਡੀਆ ਨੂੰ ਬੇਨਤੀ ਕੀਤੀ ਹੈ ਵੀ ਇੱਕ ਤਰਫਾ ਪੱਖ ਨਾ ਦਿਖਾਇਆ ਜਾਵੇ, ਦੋਨੇ ਤਰਫਾਂ ਦਾ ਜਿਹੜਾ ਪੱਖ ਦਿਖਾਇਆ ਜਾਵੇ। ਸਾਡੇ ਮਾਨਸਾ ਦੇ ਵਿਧਾਇਕ ਵੀ ਖੜੇ ਨੇ ਡਾਕਟਰ ਵਿਜੇ ਸਿੰਗਲਾ ਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਕੁਛ ਦਿਨਾਂ ਤੋਂ ਬੜੀ ਭਾਰੀ ਬਰਸਾਤ ਜੋ ਆਪਣੇ ਏਰੀਏ 'ਚ ਹੋਈ, ਉਹਦੇ ਨਾਲ ਮਾਨਸਾ ਵਾਸੀਆਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕਾਫੀ ਜਗ੍ਹਾ ਤੇ ਜਿਵੇਂ ਸਾਡਾ ਅੰਡਰਬ੍ਰਿਜ ਹੈ, ਵੀਰਨਗਰ ਮੁਹੱਲਾ ਹੈ, ਬੱਸ ਸਟੈਂਡ ਹੈ, ਸਿਨੇਮਾ ਰੋਡ ਹੈ ਜਾਂ ਕੋਟ ਰੋਡ ਦਾ ਕੁਛ ਏਰੀਆ, ਤੇ ਕਾਫੀ ਉੱਥੇ ਪਾਣੀ ਭਰਿਆ, ਜਿਹਦੇ ਕਰਕੇ ਲੋਕਾਂ ਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦੱਸਣਾ ਵੀ ਚਾਹਣਾ, ਵੈਸੇ ਲਗਭਗ ਸਭ ਨੂੰ ਪਤਾ ਵੀ ਆ, ਕਿਉਂਕਿ ਮਾਨਸਾ 'ਚ ਕੋਈ ਨਿਕਾਸੀ ਪ੍ਰੋਪਰ ਨਾ ਹੋਣ ਕਰਕੇ ਪਿਛਲੇ ਲੰਬੇ ਸਮੇਂ ਤੋਂ ਆਪਾਂ ਦੇਖਦੇ ਹਾਂ ਉਹਨਾਂ ਸਰਕਾਰਾਂ ਨੇ, ਉਹਨਾਂ ਨੁਮਾਇੰਦਿਆਂ ਨੇ ਕਦੇ ਇਸ ਦਾ ਧਿਆਨ ਹੀ ਨਹੀਂ ਦਿੱਤਾ ਕਿ ਸਾਡਾ ਇੱਕ ਐਡਾ ਵੱਡਾ ਸ਼ਹਿਰ ਹੈ, ਇੱਕ ਛੋਟੇ ਜਿਹੇ ਦੋ ਛੱਪੜ ਨੇ, ਛੋਟੇ ਜਿਹੇ ਦੋ ਟੋਭੇ ਨੇ, ਔਰ ਉਹਨਾਂ ਟੋਭਿਆਂ ਦਾ ਪਾਣੀ ਸਿਰਫ ਉੱਥੇ ਖੜ੍ਹਦਾ, ਉਹ ਵੀ ਇੱਕ ਦਿਨ ਦਾ ਜਾਂ ਦੋ ਦਿਨ ਦਾ ਜਿਹੜਾ ਸ਼ਹਿਰ ਦਾ ਪਾਣੀ ਆ, ਉਸ ਤੋਂ ਵੱਧ ਸਮਾ ਨਹੀਂ ਸਕਦੇ। ਬਾਕੀ ਸਾਰਾ ਸਾਡਾ ਪਾਣੀ ਖੇਤਾਂ 'ਚ ਜਾਂਦਾ ਸੀ, ਪਰ ਉੱਥੇ ਨਹਿਰੀ ਪਾਣੀ ਆਉਣ ਕਰਕੇ ਉਹ ਸਾਡੇ ਕਿਸਾਨ ਭਰਾ ਵੀ ਉਹ ਪਾਣੀ ਘੱਟ ਲੈ ਰਹੇ ਨੇ, ਜਿਹਦੇ ਕਰਕੇ ਸ਼ਹਿਰ 'ਚ ਪਾਣੀ ਭਰਿਆ ਔਰ ਮੀਂਹ ਵੀ ਲਗਾਤਾਰ ਰਿਹਾ। ਪਰ ਮੈਂ ਦਾਤ ਦਿੰਦਾ, ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੌਜਵਾਨ ਪ੍ਰਧਾਨ ਸੁਨੀਲ ਕੁਮਾਰ ਨੀਨੂ ਜੀ ਤੇ ਉਹਨਾਂ ਦੀ ਸਾਰੀ ਜਿਹੜੀ ਨਗਰ ਕੌਂਸਲ ਮਾਨਸਾ ਦੀ ਟੀਮ ਹੈ, ਉਹ ਦਿਨ ਰਾਤ ਜਿਹੜੇ ਪਹਿਲਾਂ ਵੀ ਸਾਡੇ ਸੰਜੀਵ ਜੀ ਦੱਸ ਕੇ ਹਟੇ ਨੇ, ਸਾਰੇ ਜਿਹੜੇ ਕਰਮਚਾਰੀ ਨੇ ਦਿਨ ਰਾਤ ਨਾ ਇਹ ਦੇਖਦੇ ਆ ਕਿ ਸਾਡੀ ਇਹ ਡਿਊਟੀ ਹੈ, ਸਾਡੀ ਡਿਊਟੀ ਕਿੰਨੇ ਘੰਟੇ ਦੀ ਹੈ, ਅਸੀਂ ਕੁਝ ਖਾਧਾ ਹੈ ਜਾਂ ਕੁਝ ਪੀਤਾ ਹੈ। ਰਾਤ ਨੂੰ ਬਾਰਾਂ ਵਜੇ ਫੋਨ ਕਰਦਾ ਮੈਂ, ਇੱਕ ਵਜੇ ਫੋਨ ਕਰਦਾ ਪ੍ਰਧਾਨ ਜੀ ਨੂੰ, ਕਦੇ ਕਹਿੰਦੇ ਆ ਕਿ ਮੈਂ ਟਰੀਟਮੈਂਟ ਪਲਾਂਟ ਤੇ ਆ, ਉੱਥੇ ਮੋਟਰਾਂ ਚਲਵਾ ਰਹੇ ਆ, ਕਦੇ ਸਾਡੇ ਭੁੱਚਰ ਜੀ ਖੜੇ ਆ ਮਾਰਕੀਟ ਕਮੇਟੀ ਦੇ ਚੇਅਰਮੈਨ, ਉਹ ਨਾਲ ਜਾਂਦੇ ਨੇ। ਮਤਲਬ ਦਿਨ ਰਾਤ ਅਸੀਂ ਲੱਗੇ ਹੋਏ ਆ ਹਨਾ। ਮਤਲਬ ਮੈਨੂੰ ਨਹੀਂ ਲੱਗਦਾ ਅੱਜ ਤੋਂ ਪਹਿਲਾਂ ਕਿਸੇ ਨੇ ਇੰਨੀ ਕੋਸ਼ਿਸ਼ ਕੀਤੀ ਹੋਊ। ਹਾਂ, ਪਾਣੀ ਹਰ ਵਾਰ ਖੜਦਾ, ਚਲੋ ਪ੍ਰੋਟੈਸਟ ਵੀ ਹੁੰਦੇ ਆ, ਮੈਂ ਇਸ ਗੱਲ ਨੂੰ ਨਹੀਂ ਉਹ ਕਰਦਾ ਕਿ ਲੋਕਤੰਤਰ 'ਚ ਪ੍ਰੋਟੈਸਟ ਕਰਨਾ ਵੀ ਹਰ ਇੱਕ ਦਾ ਹੱਕ ਹੈ, ਲੇਕਿਨ ਇਸ ਪ੍ਰੋਟੈਸਟ ਦਾ ਉਹ ਤਾਂ ਹੁੰਦੇ ਆ ਜੇ ਸਰਕਾਰ ਵੱਲੋਂ, ਜੇ ਐਡਮਿਨਿਸਟ੍ਰੇਸ਼ਨ ਵੱਲੋਂ ਬਿਲਕੁਲ ਕੋਈ ਕੋਸ਼ਿਸ਼ ਨਾ ਕੀਤੀ ਹੋਵੇ। ਜੋ ਸਭ ਨੂੰ ਪਤਾ ਹੈ ਕਿ ਦਿਨ ਰਾਤ ਲੱਗਿਆ ਸਾਡੀਆਂ ਵੀ ਮਜਬੂਰੀਆਂ, ਜਾਂ ਤਾਂ ਸਰਕਾਰ ਇਹ ਹੋਵੇ ਕਿ ਫਲਾਣੇ ਥਾਂ ਜੀ ਬੰਨ ਲੱਗਿਆ, ਸਰਕਾਰ ਖਿਲਾ ਨਹੀਂ ਰਹੀ, ਫਲਾਣੇ ਥਾਂ ਜੀ ਪਾਈਪ ਪੈਣ ਵਾਲੀ ਹੈ, ਸਰਕਾਰ ਪਵਾ ਨਹੀਂ ਰਹੀ, ਫਿਰ ਤਾਂ ਇਸ ਤਰ੍ਹਾਂ ਦੇ ਪ੍ਰੋਟੈਸਟ ਕਰਨ ਦਾ ਕੋਈ ਮਤਲਬ ਬਣਦਾ। ਲੇਕਿਨ ਅਸੀਂ ਲੱਗੇ ਹੋਏ ਹਾਂ, ਸਰਕਾਰ ਲੱਗੀ ਹੋਈ ਹੈ ਔਰ ਪੰਤਾਲੀ ਕਰੋੜ ਰੁਪਏ ਦੇ ਨਾਲ ਜਿਹੜੀ ਸਾਡੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾ ਰਿਹਾ, ਮਤਲਬ ਤਿੰਨ ਚਾਰ ਮਹੀਨੇ 'ਚ ਉਹ ਵੀ ਸਾਡੀ ਪ੍ਰੋਬਲਮ ਹੈ ਜਿਹੜੀ ਇਹ ਪੂਰੀ ਤਰ੍ਹਾਂ ਸੋਲਵ ਹੋ ਜੂਗੀ ਔਰ ਨਾਲ ਹੀ ਮਤਲਬ ਪਾਣੀ ਦੀ ਨਿਕਾਸੀ ਅੱਗੇ ਤੋਂ ਮੈਨੂੰ ਨਹੀਂ ਲੱਗਦਾ ਕੋਈ ਬਰਸਾਤ ਹੋਊ ਸਾਨੂੰ ਦਿੱਕਤ ਆਊਗੀ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੀਆਂ ਧਿਰਾਂ ਨੂੰ, ਸਾਰੇ ਪੱਤਰਕਾਰ ਭਰਾਵਾਂ ਨੂੰ, ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੀਆਂ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਕਿ ਇਹਦੇ 'ਚ ਪ੍ਰਸ਼ਾਸਨ ਦਾ ਸਾਥ ਦਿਓ ਔਰ ਜਿੱਥੇ ਤੁਹਾਨੂੰ ਕੋਈ ਲੱਗਦਾ ਕਿ ਆਹ ਕਰਨ ਵਾਲਾ ਹੈ, ਕਿ ਜਿੱਥੇ ਆਹ ਪਾਣੀ ਅਸੀਂ ਕੱਢ ਸਕਦੇ ਹਾਂ, ਤਾਂ ਉੱਥੇ ਸਾਨੂੰ ਦੱਸੋ ਤਾਂ ਜੋ ਸਾਡੀ ਟੀਮ ਹੈ ਜਿਹੜੀ ਉਸ ਤਰ੍ਹਾਂ ਦਾ ਜਿਹੜੇ ਕਦਮ ਹੈ ਲੈ ਛੇਤੀ ਚੱਕ ਸਕੇ ਔਰ ਇਸ ਪਾਣੀ ਤੋਂ ਆਪਾਂ ਨੂੰ ਸਾਰਿਆਂ ਨੂੰ ਨਿਜਾਤ ਮਿਲੇ। ਸਾਰਿਆਂ ਦਾ ਧੰਨਵਾਦ।
ਹਾਂਜੀ, ਤੁਹਾਡਾ ਕੀ ਕਹਿਣਾ ਹੈ ਜਿਹੜੀ ਸਮੱਸਿਆ ਆ ਰਹੀ ਹੈ ਬਰਸਾਤ ਦੇ ਪਾਣੀ ਨਾਲ ਜਾਂ ਸੀਵਰੇਜ ਦੇ ਪਾਣੀ ਨਾਲ?
ਬਿਲਕੁਲ। ਦੇਖੋ ਜੀ, ਅਸੀਂ ਪਿਛਲੇ ਦਿਨ ਤੋਂ ਤਿੰਨ ਚਾਰ ਦਿਨ ਹੋ ਗਏ ਦੇਖ ਰਹੇ ਹਾਂ, ਕਾਫੀ ਵੱਡੀ ਸਮੱਸਿਆ ਹੈ ਸ਼ਹਿਰ ਦੀ ਤੇ ਕਈ ਪਰਿਵਾਰਾਂ ਦੇ ਘਰਾਂ 'ਚ ਵੀ ਪਾਣੀ ਗਿਆ। ਸਾਨੂੰ ਉਸ ਚੀਜ਼ ਦਾ ਦੁੱਖ ਹੈ ਪੂਰਾ। ਇਕੱਲੇ ਮੈਨੂੰ ਨਹੀਂ, ਸਾਡੇ ਸਾਰੇ ਜਿਹੜੇ ਸਾਥੀ ਖੜੇ ਆ, ਨੀਨੂ ਪ੍ਰਧਾਨ ਵੀ ਹੈ, ਹੋਰ ਸਾਰੇ, ਦੁੱਖ ਹੈ ਸਾਨੂੰ, ਕਿਉਂਕਿ ਜਦੋਂ ਇਹਨਾਂ ਨੂੰ ਅਸੀਂ ਮਿਲਦੇ ਹਾਂ, ਕੱਲ ਰਾਤ ਦਾ ਟਾਈਮ ਸੀ ਮੈਨੂੰ ਲੱਗਦਾ ਗਿਆਰਾਂ ਸਾਢੇ ਗਿਆਰਾਂ ਵਜੇ, ਜਦੋਂ ਅਸੀਂ ਇਕੱਠੇ ਹੋਏ ਸਾਰੇ, ਉਦੋਂ ਵੀ ਇਹ ਗੱਲਾਂ ਕਰ ਰਹੇ ਸੀ ਵੀ ਯਾਰ ਸਾਡੇ ਘਰੇ ਵੀ ਪਾਣੀ ਖੜਾ ਹੈ। ਤੁਸੀਂ ਇਹ ਹੈਰਾਨ ਹੋਵੋਗੇ, ਨੀਨੂ ਪ੍ਰਧਾਨ ਦੇ ਆਪਦੇ ਗਲੀ 'ਚ ਪਾਣੀ ਖੜਾ ਹੈ। ਆਹ ਮੁੰਡੇ ਖੜੇ ਨੇ, ਪੈਰ ਦੇਖੋ ਇਹਨਾਂ ਦੇ, ਤੁਸੀਂ ਇੱਕ ਵਾਰ ਦਿਖਾਇਓ ਜੀ।
ਆ ਦੇਖੋ ਜੀ, ਆ ਦੇਖੋ, ਸੁੱਜੇ ਪਏ ਨੇ ਪੈਰ, ਆ ਦੇਖੋ।
ਆਹ ਦੇਖੋ, ਆਹ ਦੇਖੋ। ਤੇ ਉਹ
ਇੱਧਰ ਦੇਖੋ ਜੀ, ਪੈਰ ਸੁੱਜੇ ਪਏ ਨੇ ਜੀ।
ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਵੀ ਅਸੀਂ ਕੁਝ ਕਰ ਨਹੀਂ ਰਹੇ, ਆ ਭਰਾ ਸਾਡੇ ਕੁਝ ਕਰ ਨਹੀਂ ਰਹੇ। ਆਪਾਂ ਮਤਲਬ ਗੰਦੇ ਪਾਣੀ ਤੋਂ ਮੁਸ਼ਕ ਮੰਨਦੇ ਆ, ਪਰ ਅੱਜ ਦਿਨੇ ਰੋਟੀ ਵੀ ਉਰੇ ਬਹਿ ਕੇ ਖਾ ਰਹੇ ਸੀ, ਕਿਉਂਕਿ ਇਹ ਮੰਨਦੇ ਆ ਵੀ ਯਾਰ ਜੇ ਸਾਡੇ ਗੁਆਂਢੀਆਂ ਦੇ ਘਰੇ ਪਾਣੀ ਆ ਗਿਆ, ਸਾਡੇ ਆ ਗਿਆ, ਇੱਕੋ ਹੀ ਗੱਲ ਹੈ। ਇਹ ਮੁਸ਼ਕਲ ਨੂੰ ਸਮਝਦੇ ਆ। ਅਸੀਂ ਕੇਵਲ ਤੋਂ ਕੇਵਲ ਸਾਡੇ ਸਤਿਕਾਰਯੋਗ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਚਲੋ ਪਾਣੀ ਦੀ ਤਾਂ ਆਪਾਂ ਨੂੰ ਤਕਲੀਫ ਹੈ ਬਹੁਤ ਵੱਡੀ, ਉਹਦਾ ਹੱਲ ਕਰ ਰਹੇ ਆ, ਪਰ ਆਪਾਂ ਫਾਟਕ ਬੰਦ ਕਰਕੇ, ਰਾਹ ਰੋਕ ਕੇ ਹੋਰ ਸ਼ਹਿਰ ਵਾਸੀਆਂ ਨੂੰ ਤਕਲੀਫ ਨਾ ਦੇਈਏ। ਕਿਸੇ ਨੇ ਹਸਪਤਾਲ ਜਾਣਾ ਹੁੰਦਾ, ਕਿਸੇ ਨੇ ਕਿਤੇ ਵੀ, ਐਸ ਕਰਕੇ ਆਪਾਂ ਇੱਕ ਦੂਜੇ ਦਾ ਸਾਥ ਦੇਈਏ। ਹਾਂ, ਜੇਕਰ ਮੈਂ ਅੱਜ ਧਰਨੇਕਾਰੀਆਂ ਮੇਰੇ ਭਰਾਵਾਂ ਨੂੰ ਇਹੀ ਬੇਨਤੀ ਕੀਤੀ ਸੀ ਵੀ ਤੁਸੀਂ ਧਰਨਾ ਲਾਉਣ ਦੀ ਜਗ੍ਹਾ ਸਾਨੂੰ ਪੰਜ ਬੰਦਿਆਂ ਦੀ ਕਮੇਟੀ ਦੇ ਦਿਓ, ਉਹ ਕਮੇਟੀ ਚੈੱਕ ਕਰਦੀ ਫਿਰੇ ਸਾਡੇ ਜਿੱਥੇ ਬਰਮੇ ਲੱਗੇ ਆ, ਜਿੱਥੇ ਮੋਟਰਾਂ ਲੱਗੀਆਂ, ਉਹ ਚੈੱਕ ਕਰਦੇ ਫਿਰਨ ਵੀ ਇਹ ਝੂਠ ਤਾਂ ਨਹੀਂ ਬੋਲਦੇ, ਕੰਮ ਚੱਲੀ ਜਾਂਦਾ। ਆਪਾਂ ਵੀਰਨਗਰ ਮਹੱਲੇ 'ਚ ਖੜ੍ਹੇ ਹਾਂ, ਉਹ ਸਾਹਮਣੇ ਟਰੈਕਟਰ ਦਿਖਾਓ ਜੀ, ਦੇਖੋ ਟਰੈਕਟਰ ਚੱਲ ਰਿਹਾ ਕਿ ਨਹੀਂ। ਤੇ ਨਾਲ ਤੁਸੀਂ ਹੈਰਾਨ ਹੋਵੋਗੇ ਵੀ ਚਲੋ ਇੱਕ ਬਾਜ਼ਾਰ ਦੇ ਵਿੱਚ ਦੁਕਾਨ ਹੋਣੀ ਉਹ ਅਲੱਗ ਗੱਲ ਹੈ, ਪਰ ਆਹ ਛੋਟਾ ਭਾਈ ਖੜਾ ਸਾਡਾ, ਇਹਦਾ ਆਹੀ ਖੋਖਾ ਹੈ ਜਮਾ ਨਾਲ ਜਿੱਥੇ ਆਪਾਂ ਪਾਣੀ ਕੱਢ ਰਹੇ ਹਾਂ। ਅੱਜ ਵਿਚਾਰੇ ਨੇ ਅੱਠ ਦਿਨਾਂ ਬਾਅਦ, ਅੱਠ ਦਿਨ ਹੋ ਗਏ ਨਾ, ਅੱਠ ਦਿਨਾਂ ਬਾਅਦ ਅੱਜ ਸਾਨੂੰ ਵੀ ਤਕਲੀਫ ਹੈ ਯਾਰ ਵੀ ਚਲੋ ਇਹਨੇ ਤਾਂ ਆਹੀ ਝੁੰਬੀ ਚੋਂ ਕਮਾ ਕੇ ਖਾਣਾ ਨਾ, ਵੀ ਇਹਨੂੰ ਅੱਠ ਦਿਨ ਦੀ ਦਿਹਾੜੀ ਨਹੀਂ ਬਣੀ, ਸਾਨੂੰ ਤਕਲੀਫ ਹੈ। ਐਸੇ ਤਰ੍ਹਾਂ ਹੀ ਜਿਹੜੇ ਸਾਡੇ ਸ਼ਹਿਰ 'ਚ ਦੁਕਾਨਦਾਰ ਭਰਾ ਹੈ, ਉਹਨਾਂ ਦੀਆਂ ਦੁਕਾਨਾਂ ਨਹੀਂ ਖੁੱਲ੍ਹਦੀਆਂ, ਸਾਨੂੰ ਤਕਲੀਫ ਹੈ। ਐਸੇ ਕਰਕੇ ਖੁਦ ਐਮ ਐਲ ਏ ਸਾਹਿਬ ਨਾ ਮਤਲਬ ਲੋਕ ਵਿੱਚ ਆਪਾਂ ਸੁਣਦੇ ਹਾਂ ਕਹਿ ਦਿੰਦੇ ਨੇ ਕੋਈ ਏਸੀਆਂ 'ਚ ਬੈਠੇ ਗੱਲਾਂ ਮਾਰੀ ਜਾਂਦੇ ਆ ਜਾਂ ਹੋਰ। ਹੁਣ ਆਏ ਐਮ ਐਲ ਏ ਸਾਹਿਬ ਆਹ ਮੌਕਾ ਦੇਖ ਕੇ ਗਏ, ਹੁਣ ਉਹ ਚੱਲੇ ਨੇ ਉੱਧਰ ਓਵਰ ਬ੍ਰਿਜ ਦੇ ਨਾਲ, ਫਿਰ ਟਰੀਟਮੈਂਟ ਪਲਾਂਟ ਸਾਰਾ ਚੈੱਕ ਕਰਨਗੇ। ਹੁਣ ਐਮ ਐਲ ਏ ਸਾਹਿਬ ਚੈੱਕ ਹੀ ਕਰ ਸਕਦੇ ਨੇ, ਉਹ ਪਾਣੀ ਮਤਲਬ ਵਿੱਚ ਵੜ ਕੇ ਮੋਟਰਾਂ ਤਾਂ ਚਲਾ ਨਹੀਂ ਸਕਦੇ। ਵੱਡੀ ਗੱਲ ਹੁੰਦੀ ਆ ਆਪਦੇ ਸ਼ਹਿਰ ਪ੍ਰਤੀ, ਆਪਣੇ ਲੋਕਾਂ ਪ੍ਰਤੀ ਜਾਗਰੂਕ ਹੋਣਾ। ਸਾਡੀ ਸਾਰੀ ਟੀਮ ਲੱਗੀ ਹੋਈ ਆ, ਸਾਡੇ ਭਰਾ ਸਾਰੇ ਲੱਗੇ ਹੋਏ ਆ, ਨੀਨੂ ਪ੍ਰਧਾਨ ਲੱਗਿਆ ਹੋਇਆ। ਤੇ ਇਹ ਬਾਈ ਅੱਜ ਆਪਣਾ ਸ਼ਾਮ ਰਾਤ ਨੂੰ ਨਿਕਲ ਜੂ ਪਾਣੀ ਇਹ? ਅੱਜ ਰਾਤ ਨੂੰ ਜਿਹੜਾ ਵੀਰਨਗਰ ਮਹੱਲੇ ਦੇ ਵਿੱਚੋਂ ਪਾਣੀ ਹੈ ਇਹ ਸਾਰਾ ਸਾਫ਼ ਹੋ ਜੂ। ਤੜਕੇ ਨੂੰ ਆਪਾਂ ਇੱਥੇ ਸਫਾਈ ਵੀ ਨੀਨੂ ਪ੍ਰਧਾਨ ਕਹਿੰਦਾ ਚਲਾ ਦਾਂਗੇ। ਬਸ ਅਸੀਂ ਇੱਕ ਨਾਲ ਸ਼ਹਿਰ ਵਾਸੀਆਂ ਨੂੰ, ਇੱਕ ਸਾਡੇ ਸਾਥੀਆਂ ਨੂੰ, ਮਤਲਬ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਜ਼ਰੂਰ ਆ ਕੇ ਦਰਸ਼ਨ ਦਿਆ ਕਰੋ, ਤਾਂ ਕਿ ਆਪਣੇ ਕੰਮ ਵੀ ਹੁੰਦੇ ਦਿਖੀ ਜਾਣ ਤੇ ਲੋਕਾਂ ਨੂੰ, ਜਨਤਾ ਨੂੰ ਇਹ ਪਤਾ ਲੱਗੇ ਵੀ ਹਾਂ ਕੁਛ ਕਰ ਰਹੇ ਨੇ। ਵੈਸੇ ਸਾਡੇ ਬਹੁਤ ਸਾਥੀਆਂ ਨੇ ਸਾਥ ਦਿੱਤਾ ਪਿਛਲੇ ਦਿਨਾਂ ਤੋਂ, ਸਾਡੇ ਤੇ ਮੀਡੀਆ ਵਾਲੇ ਭਰਾ ਫੋਨ ਤੇ ਵੀ ਡਿਟੇਲਾਂ ਲੈ ਰਹੇ ਨੇ, ਕਈ ਸਾਥੀਆਂ ਨੇ ਆ ਕੇ ਵੀਡੀਓ ਪਾਈਆਂ ਵੀ ਭਾਈ ਪਾਣੀ ਕੱਢ ਰਿਹਾ, ਮੰਨ ਰਹੇ ਨੇ। ਇਹ ਹੈਗੀ ਦੇਖੋ ਕੁਦਰਤੀ ਕਰੋਪੀ ਹੈ, ਮੀਂਹ ਪੈ ਰਿਹਾ, ਜੇ ਪਰਸੋਂ ਵਾਲਾ ਮੀਂਹ ਨਾ ਪੈਂਦਾ ਅੱਜ ਨੂੰ ਇਹਨੂੰ ਸੁਕਾ ਦਿੰਦੇ। ਤੇ ਅਸੀਂ ਅੱਜ ਵੀ ਵਾਹਿਗੁਰੂ ਨੂੰ ਅਰਦਾਸ ਕਰਦੇ ਹਾਂ ਵੀ ਦਿਨੇ ਜੇ ਤਾਂ ਬੱਦਲ ਹੈਗੇ ਸੀਗੇ, ਵੀ ਅੱਜ ਰਾਤ ਨੂੰ ਵਰਸੇ ਨਾ ਤਾਂ ਸਵੇਰ ਨੂੰ ਆਪਾਂ ਜਿਹੜਾ ਵੀਰਨਗਰ ਮਹੱਲਾ ਜਿਹੜਾ ਪਾਣੀ ਹੈ ਸਾਰਾ ਉੱਥੋਂ ਕੱਢ ਦਾਂਗੇ। ਫਿਰ ਐਸੇ ਤਰ੍ਹਾਂ ਹੀ ਅੱਗੇ ਸ਼ਹਿਰ 'ਚ ਪਾਣੀ ਖੜਨ ਨਹੀਂ ਦਿੰਦੇ, ਤੁਹਾਡੇ ਨਾਲ ਵਾਅਦਾ ਹੈ। ਪਰ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਤਿਕਾਰਯੋਗ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਾਥ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।